ਜੋ ਇਹ ਸਥਾਨ ਤੁਸੀਂ ਵੇਖ ਰਹੇ ਹੋ ਇੱਥੇ ਜੋ ਧੰ ਸਤਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਰਾਜ ਦੇ ਸਮੇਤ ਇੱਥੇ ਟੁਕਾ ਕੀਤਾ ਸੀ ਇੱਥੇ ਆਪ ਸਤਗੁਰੂ ਜੀ ਬਰਾਜਮਾਨ ਹੋਏ ਜਿਸ ਸਮੇਂ ਧੰ ਸਤਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕੰਧ ਢੇਠਾ ਕਰਕੇ ਬੈਠੇ ਤੇ ਕੰਧ ਦੇ ਖਸਤਾ ਹਾਲਤ ਨੂੰ ਵੇਖ ਕਰਕੇ ਇੱਕ ਮਾਈ ਕਹਿਣ ਲੱਗੀ ਕਿ ਇਹ ਜਿਹੜੀ ਖਤੰਦ ਹੈ ਡਿੱਗਣ ਵਾਲੀ ਹੈ ਤੇ ਉਸ ਸਮੇਂ ਧੰ ਸਤਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ ਭੋਲੀਏ ਇਹ ਜੜੀ ਕੰਧ ਹੈ ਜੁੱਗੋ ਜੁਗੜ ਟਾਲ ਰਹੇਗੀ ਇਹ ਸਾਡੇ ਵਿਆਹ ਦੀ ਨਿਸ਼ਾਨੀ ਹੋਵੇਗੀ ਜੋ ਸਾਰਾ ਸੰਸਾਰ ਦੇਖੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਦਾਸ ਦਾ ਨਾਮ ਗਿਆਨੀ ਅਰਵਿੰਦਰ ਸਿੰਘ ਜੋ ਇੱਥੇ ਗਰੰਥੀ ਸਿੰਘ ਦੀ ਬੇਵਾਂ ਨਿਭਾ ਰਹੇ ਹਾਂ ਤਨ ਤਨ ਸਤਿਗੁਰੂ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜੋ ਵਿਆਹ ਘਰ ਪੁਰਪੁਰ ਗਿਆ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਹਰ ਸਾਲ ਮਨਾਉਂਦੀਆਂ ਨੇ ਇਸ ਸਾਲ ਵੀ 30 ਅਗਸਤ ਨੂੰ ਧੰਤਨ ਸਤਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜੋ ਵਿਆਹ ਵਰਤੂ ਰਿਹਾ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਉਣ ਇਸ ਮਨਾਇਆ ਜਾ ਰਿਹਾ ਹੈ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਦੇ ਵਿੱਚ ਇੱਥੇ ਆ ਰਹੀਆਂ ਨੇ ਤੇ ਬੜੀ ਹੀ ਧੂਮ ਧਾਮ ਦੇ ਨਾਲ ਬੜੀ ਉਤਸ਼ਾਹ ਦੇ ਨਾਲ ਸੇਵਾ ਚੱਲ ਰਹੀ ਹੈ ਬਬਈ ਜੀ ਆਸਾਨ ਧੰਤਨ ਸਤਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ 1544 ਬਿਕਰਮੀ ਸੁਦੀ ਸਤਵੀਨੀ ਤਨ ਤਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਉਹ ਮਹਾਰਾਜ ਬਟਾਲਾ ਨਗਰ ਵਿਖੇ ਆਪ ਇੱਥੇ ਆਏ ਸਨ ਜੋ ਇਹ ਸਥਾਨ ਤੁਸੀਂ ਵੇਖ ਰਹੇ ਹੋ ਇੱਥੇ ਜੋ ਤਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਰਾਤ ਦੇ ਸਮੇਤ ਇੱਥੇ ਟੁਕਾ ਕੀਤਾ ਸੀ ਜੋ ਕੰਧ ਦੇ ਦਰਸ਼ਨ ਆਪ ਸੰਗਤਾਂ ਕਰਦੀਆਂ ਹੋ ਇੱਥੇ ਆਪ ਸਤਿਗੁਰੂ ਜੀ ਬਰਾਜਮਾਨ ਹੋਏ ਜਿਸ ਸਮੇਂ ਤਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕੰਧ ਹੇਠਾਂ ਕਰਕੇ ਬੈਠੇ ਤੇ ਕੰਧ ਦੇ ਖਸਤਾ ਹਾਲਤ ਨੂੰ ਵੇਖ ਕਰਕੇ ਕਮਾਈ ਕਹਿਣ ਲੱਗੀ ਕਿ ਇਹ ਜਿਹੜੀ ਕੰਧ ਹੈ ਡਿੱਗਣ ਵਾਲੀ ਹੈ ਤੇ ਉਸ ਸਮੇਂ ਧੰ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਹੀ ਕਹਿਣ ਲੱਗੇ ਭੋਲੀਏ ਇਹ ਜਿਹੜੀ ਕੰਧ ਹੈ ਜੁੱਗੋ ਜੁੱਗ ਟੱਲ ਰਹੇਗੀ ਇਹ ਸਾਡੇ ਵਿਆਹ ਦੀ ਨਿਸ਼ਾਨੀ ਹੋਵੇਗੀ ਜੋ ਸਾਰਾ ਸੰਸਾਰ ਵੇਖੇਗਾ ਅੱਜ ਵੀ ਆਪ ਦਰਸ਼ਨ ਕਰਦੇ ਹੋ ਕਿ ਉਸੇ ਤਰ੍ਹਾਂ ਹੀ ਉਹ ਕੰਧ ਖੜੀ ਹੈ ਸਾਰੀਆਂ ਸੰਗਤਾਂ ਦਰਸ਼ਨ ਕਰਦੀਆਂ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਇਹ ਵਿਆਹ ਦਾ ਗੁਰਪੁਰਬ ਜਿਸਨ ਮਨਾਇਆ ਜਾਂਦਾ ਆ ਸੁਲਤਾਨਪੁਰ ਲੋਧੀ ਤੋਂ ਜਿਸ ਤਰ੍ਹਾਂ ਇਤਿਹਾਸ ਵਿੱਚ ਸਤਿਗੁਰੂ ਜੀ ਆਪ ਆਏ ਸਨ ਇਸੇ ਤਰ੍ਹਾਂ ਹੀ ਸੰਗਤਾਂ ਬੜੀ ਹੀ ਧੂਮ ਧਾਮ ਦੇ ਨਾਲ ਸ਼ਰਧਾ ਭਾਵਨਾ ਦੇ ਨਾਲ ਸੁਲਤਾਨਪੁਰ ਲੋਧੀ ਤੋਂ ਸੰਗਤਾਂ ਆਪ ਇੱਥੇ ਆ ਕਰਕੇ ਸਾਰਾ ਹੀ ਗੁਰਪੁਰਬ ਜੋ ਮਨਾਇਆ ਜਾਂਦਾ ਹੈ। ਆਪਣਾ ਨਾਮ ਦੱਸ ਦਿਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਨਾਥ ਸਿੰਘ ਜਸਰ ਮੈਂਬਰ ਸਟਰੀਗ ਕਮੇਟੀ ਹਲਕਾ ਬਟਾਲਾ 105 ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਸਥਾਨ ਜੋ ਗੁਰਦੁਆਰਾ ਕੰਨ ਸਾਹ ਹੈ ਇਹ ਮਹਾਰਾ ਸੱਚੇ ਪਾਤਸ਼ਾਹ ਜੀ ਦਾ ਵਿਆਹ ਨਾ ਆਏ ਆਨੰਦ ਕਾਰਜ ਜਿਹੜਾ ਉਹਨਾਂ ਦਾ ਉਹ ਮਤਲਬ ਬੈਠਾ ਗੁਰਦੁਆਰਾ ਨਾਲ ਬੈਕ ਸਾਈਡ ਤੇ ਡੇਰਾ ਸਾਹਿਬ ਆਨੰਦ ਕਾਰਜ ਉੱਥੇ ਹੋਇਆ ਇੱਥੇ ਬਰਾਤ ਬੈਠੀ ਆ ਗਈ ਬਰਾਤ ਬੈਠੀ ਜਦ ਜਿਹੜੀ ਕੰਧ ਮੌਜੂਦਾ ਇੱਥੇ ਹੈਗੀ ਏ ਇੱਕ ਮਾਦਾ ਜੀ ਨੇ ਕਿਹਾ ਮਾ ਬੇਟਾ ਇਹ ਕੰਧ ਜਿਹੜੀ ਡਿੱਗਣ ਵਾਲੀ ਹੈ ਤੁਸੀਂ ਕਰਨ ਤੋਂ ਲਾਂਬੇ ਹੋ ਜਾਓ ਪਰ ਉਹਨਾਂ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਜੀ ਨੇ ਗੱਲ ਕਹੀ ਮਾਦਾ ਭੋਲੀਏ ਜਿਹੜੀ ਕੰਧ ਹੈ ਇਹ ਸਦਾ ਜੁਗੋ ਜੁਗਾ ਟੱਲ ਰਹੇਗੀ ਇਹ ਮੇਰੇ ਵਿਆਹ ਦੀ ਇੱਕ ਨਿਸ਼ਾਨੀ ਰਹੇਗੀ ਉਹ ਕੰਦ ਅੱਜ ਵੀ ਮੌਜੂਦ ਇੱਥੇ ਪਰ ਜੋ ਤੇ ਕੋਈ ਸੰਧਾਲੂ ਆਇਆ ਜੇ ਕੇ ਨੇ ਚੀਜ਼ ਮੰਗੀ ਉਹ ਮਹਾਰਾ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੇ ਉਹਨੇ ਝੋਲੀਆਂ ਪਰਕੇ ਭੇਜਿਆ ਅੱਜ ਤੱਕ ਉਸ ਨਰਾਜ ਹੋ ਕੇ ਨਹੀਂ ਕੋਈ ਗਿਆ ਕੁਝ ਲੈ ਕੇ ਗਿਆ ਇਸ ਚੀਜ਼ ਤੇ ਜੋ ਵੀ ਮਹਾਰਾ ਸੱਚੇ ਪਾਤਸ਼ਾਹ ਗੁਰੂ ਮਹਾਰਾ ਸੱਚੇ ਪਾਤਸ਼ਾਹ ਨੂੰ ਚੜ੍ਹਦੀ ਕਲਾ ਵਿੱਚ ਜੇ ਕੇ ਨੇ ਧੀ ਮੰਗੀ ਧੀ ਮੇਰੇ ਪੁੱਤ ਮੰਗਿਆ ਪੁੱਤ ਮੰਗਿਆ ਕਾਰੋਬਾਰ ਮੰਗਿਆ ਤੰਦਰੁਸਤੀ ਮੰਗੀ ਉਹ ਬਿਲਕੁਲ ਇਜ਼ਤੀ ਜ਼ੇਰ ਦਾ ਕਰ ਰੁਏ ਹੈ ਆਵਾਜ਼ ਨਹੀਂ ਸੁਣੀ ਇੱਥੇ ਆਏ ਦੇ ਕੋਈ ਸਾਡੇ ਨਾਲ ਗੱਲ ਰਾਹੀਂ ਗ੍ਰਾਮ ਨਹੀਂ ਆਇਆ ਜਾਂ ਕੋਈ ਗੱਲ ਨਹੀਂ ਹੋਈ ਪਰ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਜੀ ਜੋਗੋ ਜੋਗਿਆ ਟਾਲਿਆ ਇਹ ਕੰਧ ਵੀ ਜੋਗੋ ਜੋਗਿਆ ਟਾਲਿਆ ਰਹੀ ਦੀ ਦੁਨੀਆ ਤਾਂ ਕਰ ਰਹਿਣੀ ਹੈ ਪਰ ਮਹਾਰਾਜ ਸੱਚੇ ਪਾਤਸ਼ਾਹ ਨੂੰ ਨਮਸਕਾਰ ਕਰਦਾ ਸੱਚੇ ਪਾਤਸ਼ਾਹ ਦੇ ਗੁਰੂ ਨਾਨਕ ਦੇ ਜੀ ਤੁਸੀਂ ਬਟਾਲਾ ਦੀ ਧਰਤੀ ਦੇ ਰਿਹਾਇਓ ਤੁਹਾਨੂੰ ਬਟਾਲਾ ਦਾ ਜਿਹੜਾ ਸਮਾਜ ਆ ਇਹ ਜੋਗੋ ਜੋਗਿਆ ਟਾਲੇ ਨਮਸਕਾਰ ਕਰਦਾ ਰਹੇਗਾ ਤੁਹਾਡਾ ਜੋਗੋ ਜੋਗ ਨਾਮ ਨਹੀਂ ਜਾ ਰਹੇਗਾ ਅਰਦਾਸ ਕਰਦੇ ਹਾਂ ਮਾਰਾ ਸੱਚੇ ਪਾਤਸ਼ਾਹ ਇਹ 528ਵਾਂ ਵਿਆਹ ਜੀ ਤਿਆਰੀ ਬੜੀ ਯੋਰਾ ਨਾਲ ਹੋਣ ਰਹੀ ਹੈ ਆ ਕਾਰ ਸੇਵਾ ਚੱਲ ਰਹੀ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਉਹਨਾਂ ਨੇ ਬੇਨਤੀ ਕੀਤੀ ਸੀ ਇਹੀਂ ਜਾ ਕੇ ਬਾਬਾ ਜੀ ਤੁਸੀਂ ਇਹ ਜਿਹੜੀ ਸੇਵਾ ਇਹ ਤੁਸੀਂ ਲਓ ਪਰ ਸੈਥੋ ਦੇ ਕਈਆਂ ਨੇ ਕਿਹਾ ਕਿਦਰ ਦਈਏ ਤੇ ਮੈਂ ਇਸ ਸਮਾਜ ਮੈਂ ਮੈਂਬਰ ਹੋਣ ਦੇ ਨਾਤੇ ਮੈਂ ਪ੍ਰਧਾਨ ਜੀ ਨੂੰ ਮਿਲ ਕੇ ਕਿਹਾ ਪ੍ਰਧਾਨ ਜੀ ਬਾਬਾ ਸੇਵਾ ਸਿੰਘ ਨੂੰ ਸੇਵਾ ਦਿਓ ਕਿ ਉਹਨਾਂ ਦਾ ਇਹ ਵੇਖਿਆ ਡੇਰਾ ਬਾਬਾ ਨਾਨਕ ਵੀ ਚੱਲਦੇ ਭਾਈ ਸਤਕਰਤਾਰੇ ਵੀ ਚੱਲਣੇ ਹੋਰ ਜਗ੍ਹਾ ਵੀ ਚੱਲਣੇ ਪਰ ਸਾਰੀ ਗੱਲ ਨੂੰ ਕਵਰ ਕਰ ਜਾਂਦੇ ਰਹੇ ਬਾਬਾ ਜੀ ਬਹੁਤ ਇੱਕ ਠੰਡੇ ਸੁਭਾਅ ਦੇ ਨੇ ਕੱਲ ਸੁਣਦੇ ਹਰ ਦੀ ਸੁਣ ਕੇ ਉਹਦਾ ਚੀਜ਼ ਦਾ ਜਵਾਬ ਦਿੰਦੇ ਨੇ